ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ, ਕਿਸ਼ਨਪੁਰ ਅਤੇ ਪਸਵਾਲ ਦੇ ਵਿੱਚ ਪੰਜਾਬ ਸਰਕਾਰ ਦੀ ਮੁਹਿੰਮ ਜਿਸਕਾ ਖੇਤ ਉਸਕੀ ਰੇਤ ਮੁਹਿੰਮ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਹੋਈਆਂ ਆਮੋ ਸਾਹਮਣੇ। ਬਿਆਸ ਦਰਿਆ ਦੇ ਨੇੜੇ ਕਿਸਾਨਾਂ ਵੱਲੋਂ ਆਪਣੇ ਖੇਤਾਂ ਦੇ ਵਿੱਚੋਂ ਕਢਵਾਈ ਜਾ ਰਹੀ ਸੀ ਰੇਤ। ਇੱਕ ਕਿਸਾਨ ਜਥੇਬੰਦੀ ਨੇ ਆ ਕੇ ਰੋਕਿਆ ਕੰਮ ਤੇ ਕਿਹਾ ਇੱਥੇ ਹੋ ਰਹੀ ਹੈ ਨਜਾਇਜ਼ ਮਾਈਨਿੰਗ, ਤੇ ਦੂਸਰੀ ਕਿਸਾਨ ਜਥੇਬੰਦੀ ਨੇ ਕਿਹਾ ਕਿ ਇਹ ਨਜਾਇਜ਼ ਮਾਈਨਿੰਗ ਨਹੀਂ ਹੈ। ਕਿਸਾਨਾਂ ਵੱਲੋਂ ਕ੍ਰੈਸ਼ਰ ਮਾਲਕਾਂ ਨੂੰ ਖੇਤਾਂ ਦੇ ਵਿੱਚੋਂ ਰੇਤ ਅਤੇ ਬਜਰੀ ਕੱਢਣ ਦੇ ਲਈ ਕਿਹਾ ਹੈ, ਉਹਨਾਂ ਦੇ ਖੇਤ ਦੁਬਾਰਾ ਤੋਂ ਖੇਤੀਯੋਗ ਹੋ ਸਕਣ। ਕ੍ਰੈਸ਼ਰ ਮਾਲਕਾਂ ਨੇ ਕਿਹਾ ਕਿ ਉਹਨਾਂ ਨੇ ਸਰਕਾਰ ਨੂੰ ਸਾਰੀਆਂ ਫੀਸਾਂ ਦੇ ਕੇ ਕਿਸਾਨਾਂ ਦੇ ਖੇਤਾਂ ਵਿੱਚੋਂ ਰੇਤ ਕੱਢਣ ਦਾ ਕੰਮ ਸ਼ੁਰੂ ਕੀਤਾ ਹੈ, ਪਰ ਕੁਝ ਕਿਸਾਨ ਜਥੇਬੰਦੀਆਂ ਜਾਣਬੁੱਝ ਕੇ ਇਸ ਨੂੰ ਰਾਜਨੀਤਿਕ ਸ਼ਹਿ ਦੇ ਉੱਪਰ ਕੰਮ ਨੂੰ ਰੋਕ ਰਹੀਆਂ ਨੇ ਅਤੇ ਮਾਹੌਲ ਖਰਾਬ ਕਰ ਰਹੀਆਂ ਨੇ।
ਸਾਰੇ ਅਹ, ਪਿੰਡ ਹੈਗਾ ਜੀ ਅਹ, ਰਾਜੂ ਬੇਲੇ ਤੇ ਕਿਸ਼ਨਪੁਰ ਦਾ ਰਕਬਾ ਪੈ ਜਾਂਦਾ ਜੀ ਸਾਰਾ ਇਹ, ਅਹ, ਹਲਕਾ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਜੀ। ਸਰ, ਇੱਥੇ ਨਾ ਕਿਸਾਨਾਂ ਦੀਆਂ ਜ਼ਮੀਨਾਂ ਰੁੜ ਗਈਆਂ ਜੀ। ਆ ਤਕਰੀਬਨ ਇੱਥੋਂ ਜੇ ਤੁਸੀਂ ਪਿੱਛੇ ਤੁਸੀਂ ਸ਼ਾਟ ਲਾਓਗੇ, ਇੱਥੋਂ ਸਾਰੀ ਜ਼ਮੀਨ ਤਕਰੀਬਨ ਚਾਰ ਕਿੱਲੇ ਜ਼ਮੀਨ ਇੱਥੋਂ ਰੁੜ ਗਈ। ਜਿੱਥੇ ਆਪਾਂ ਖੜੇ ਆ, ਆ ਅਸੀਂ ਰਸਤਾ ਬਣਾਇਆ, ਇੱਥੋਂ ਜ਼ਮੀਨ ਰੁੜੀ ਆ ਤਕਰੀਬਨ ਨਾਲ ਨਾਲ ਕੋਈ ਚਾਰ ਸਾਢੇ ਚਾਰ ਕਿੱਲੇ। ਇੱਥੇ ਫਸਲ ਸੀ ਗੰਨੇ ਦੀ, ਪਪਲਰ ਦੀ, ਸਭ ਉੱਡ ਗਿਆ ਜੀ। ਆ ਨਾਲ ਸ਼ਾਟ ਲੈ ਕੇ ਵੇਖ ਲਓ, ਆ ਰੁੜੀ ਪਈ ਆ ਜੀ। ਆ ਸਾਹਮਣੇ ਪਿੱਛੇ ਸ਼ਾਟ ਲੈ ਲਓ, ਆ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਇਹ ਬਵੰਜਾ ਕਨਾਲ ਜ਼ਮੀਨ ਆ ਲੰਬੜਦਾਰ ਬਲਵਿੰਦਰ ਸਿੰਘ ਜੀ ਦੀ। ਇਹਦੇ ਵਿੱਚੋਂ ਫਸਲ ਸਾਰੀ ਖਰਾਬ ਹੋ ਗਈ ਤੇ ਖਰਾਬ ਹੋਣ ਤੋਂ ਬਾਅਦ ਉਹਨਾਂ ਦੀ ਜ਼ਮੀਨ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਰੇਤਾ, ਬਜਰੀ, ਮਿੱਟੀ, ਪੱਥਰ ਚੜ ਗਿਆ ਜੀ। ਤੇ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿ ਤੁਸੀਂ ਜਿਸਕਾ ਖੇਤ ਉਸਕੀ ਰੇਤ ਦੇ ਤਹਿਤ ਜਿਹੜਾ ਜ਼ਿਮੀਂਦਾਰ ਦੀਆਂ ਫਸਲਾਂ ਦੇ ਖਰਾਬ ਹੋਈਆਂ ਨੇ, ਉੱਥੇ ਜੋ ਕੁਝ ਵੀ ਪਿਆ ਤੁਸੀਂ ਚੱਕ ਸਕਦੇ ਹੋ। ਨਾਲ ਹੀ ਉਹਨਾਂ ਨੇ ਨੋਟੀਫਿਕੇਸ਼ਨ ਇੱਕ ਕ੍ਰੈਸ਼ਰਾਂ ਵਾਲਿਆਂ ਵਾਸਤੇ ਕਰਤਾ ਵੀ ਜੇ ਕੋਈ ਕ੍ਰੈਸ਼ਰ ਵਾਲਾ ਉੱਥੋਂ ਮਾਲ ਮਲਬਾ ਚੱਕਦਾ ਹੈ ਤੇ ਉਹ ਸਾਨੂੰ ਅਸੈਸਮੈਂਟ ਕਰਾ ਕੇ ਪੈਸੇ ਜਮ੍ਹਾਂ ਕਰਾਊਗਾ ਜਿੰਨਾ ਵੀ ਮਲਬਾ ਚੱਕੇਗਾ। ਅਸੀਂ ਐਡਵਾਂਸ ਦੇ ਵਿੱਚ ਮਲ- ਸਮਾਨ ਤੇ ਚੁੱਕਿਆ ਜੇ ਅਸੀਂ ਚਾਲੀ ਪੰਤਾਲੀ ਪੰਜਾਹ ਹਜ਼ਾਰ ਦਾ, ਪਰ ਅਸੀਂ ਪੰਜ ਲੱਖ ਰੁਪਈਆ ਸਰਕਾਰ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਮਤਲਬ ਪਹਿਲਾਂ ਹੀ ਐਡਵਾਂਸ ਪੇਮੈਂਟ ਕਰ ਚੁੱਕੇ ਆ ਤੇ ਨਾਲ ਇਹ ਵੀ ਗੱਲ ਕਹੀ ਆ ਵੀ ਜਦੋਂ ਸਾਢੇ ਚਾਰ ਲੱਖ ਦਾ ਹੋ ਜਾਊਗਾ, ਪੰਜ ਲੱਖ ਰੁਪਈਆ ਹੋਰ ਜਮ੍ਹਾਂ ਕਰਾ ਦਿਓ। ਆ ਤਿੰਨ ਲੱਖ ਰੁਪਈਏ ਦੀ ਇੱਕ ਅ, ਸਾਡੀ ਟ੍ਰਾਂਜੈਕਸ਼ਨ ਹੈਗੀ ਆ, ਦੋ ਲੱਖ ਰੁਪਈਏ ਦੀ ਇੱਕ ਟ੍ਰਾਂਜੈਕਸ਼ਨ ਹੈਗੀ ਆ, ਇੱਕ ਨੌਂ ਤਰੀਕ ਨੂੰ ਆ, ਇੱਕ ਦਸ ਤਰੀਕ ਨੂੰ ਆ ਇਸੇ ਮਹੀਨੇ ਦੀ। ਤੇ ਆ ਜਿਹੜੀ ਵੇਖੋ ਅ, ਮਤਲਬ ਜਿਹੜਾ ਜ਼ਿਮੀਂਦਾਰ ਆ, ਜਿਸ ਜ਼ਿਮੀਂਦਾਰ ਨੇ ਆ ਜ਼ਮੀਨ ਸਾਨੂੰ ਦਿੱਤੀ ਆ ਬਵੰਜਾ ਕਨਾਲ ਦੀ, ਆ ਫਰਦ ਹੈ ਜੀ ਬਲਵਿੰਦਰ ਸਿੰਘ ਜੀ ਦੀ, ਮਾਲਕੀ ਪੈਲੀ ਆ ਉਹਦੀ, ਕੋਈ ਸੈਂਟਰ ਗਵਰਨਮੈਂਟ ਦੀ ਪੈਲੀ ਨਹੀਂ ਹੈਗੀ ਜੀ। ਆਹ ਪੈਲੀ ਆ ਸਾਹਮਣੇ ਜੀ।
ਡੱਕਦਾ ਕੌਣ ਪਿਆ ਹੁਣ?
ਡੱਕਦੇ ਜੀ ਕੁਛ ਲੰਬੜਦਾਰ ਜੀ ਦੇ ਪਿੰਡੋਂ ਹੀ ਬੰਦੇ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਆਪਸੀ ਤਕਰਾਰ ਰੱਖਦੇ ਹੋਏ ਵੀ ਅਸੀਂ ਉਹਨਾਂ ਨੂੰ ਕੰਮ ਕਰਨ ਨਹੀਂ ਦੇਣਾ, ਤੇ ਉਹ ਵੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ। ਤੇ ਉਹਨਾਂ ਨੇ ਫਿਰ ਜਦੋਂ ਇੱਥੇ ਆਣ ਕੇ ਗੱਡੀਆਂ ਡੱਕੀਆਂ ਜੀ, ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿਹਾ, ਉਹਨਾਂ ਨੇ ਬਾਜਵਾ ਸਾਹਿਬ ਨੇ ਹੋਰ ਬੰਦੇ ਭੇਜਤੇ ਇੱਥੇ, ਹੋਰ ਬੰਦੇ ਇੱਥੇ ਭੇਜ ਕੇ ਤੇ ਕੱਲ ਇੱਥੇ ਬੜਾ ਹੰਗਾਮਾ ਕੀਤਾ ਉਹਨਾਂ ਨੇ। ਇੱਥੇ ਪੁਲਿਸ ਦੇ ਪ੍ਰਸ਼ਾਸਨ ਵੀ ਆਇਆ, ਇੱਥੇ ਮਾਈਨਿੰਗ ਵਿਭਾਗ ਵੀ ਆਇਆ। ਮਾਈਨਿੰਗ ਵਿਭਾਗ ਬਕਾਇਦਾ ਇੱਥੇ ਕਹਿ ਕੇ ਗਿਆ ਕਿ ਇਹਨਾਂ ਨੇ ਪੈਸੇ ਜਮ੍ਹਾਂ ਕਰਵਾਏ ਨੇ ਤੇ ਇਹ ਕੰਮ ਕਰ ਸਕਦੇ ਆ, ਪਰ ਉਹ ਜਿੱਤੇ ਅੜੇ ਸੀ ਕਿ ਕੰਮ ਅਸੀਂ ਕਰਨ ਹੀ ਨਹੀਂ ਦੇਣਾ।
ਕੰਮ ਸਾਰਾ ਲੀਗਲ ਆ।
ਤੇ ਕੰਮ ਲੀਗਲ ਆ ਜੀ ਸਾਰਾ। ਜੇ ਲੀਗਲ ਆ ਤੇ ਅਸੀਂ ਹਿੱਕ ਠੋਕ ਕੇ ਕਹਿ ਰਹੇ ਹਾਂ, ਜੇ ਇਲੀਗਲ ਆ ਸਾਡੇ ਤੇ ਪਰਚੇ ਦੇ ਦਿਓ ਜੀ। ਵੇਖੋ, ਸਰਕਾਰ ਦੀ ਪਾਲਿਸੀ ਦੇ ਖਿਲਾਫ ਗੁਰਦਾਸਪੁਰ ਦਾ ਪ੍ਰਸ਼ਾਸਨ ਜਾ ਕੇ ਤੇ ਬਾਜਵਾ ਸਾਹਿਬ ਦੇ ਜੋ ਬਾਜਵਾ ਸਾਹਿਬ ਨੇ ਉਹਨਾਂ ਨੂੰ ਕਿਹਾ ਤੇ ਉਹਦੇ ਅਕੋਰਡਿੰਗ ਸਾਡੀਆਂ ਗੱਡੀਆਂ ਜਿਹੜੀਆਂ ਹੈਗੀਆਂ ਵਾ ਉਹ ਥਾਣੇ ਪੰਜ ਗੱਡੀਆਂ ਖੜੀਆਂ ਨੇ ਭੈਣੀ ਮੀਆਂ ਖਾਂ, ਤੇ ਮਸ਼ੀਨਾਂ ਸਾਡੀਆਂ ਤੇ ਗਰਦ ਲੱਗੀ ਆ।
ਰਾਜਨੀਤੀ ਕੀਤੀ ਜਾ ਰਹੀ ਹੈ।
ਬਿਲਕੁਲ ਹੀ ਰਾਜਨੀਤੀ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਤਾਂ ਇਹ ਚੀਜ਼ ਹੋਣੀ ਨਹੀਂ ਚਾਹੀਦੀ।
ਇਹਦਾ ਟੈਕਨੀਕਲ ਟੈਕਨੀਕਲ ਪੁਆਇੰਟ ਤੁਸੀਂ ਪੂਰੇ ਕੀਤੇ ਤਾਂ ਟੈਕਨੀਕਲ ਤੌਰ ਤੇ ਪੂਰਾ ਲੀਗਲ
ਮੈਂ ਕਹਿੰਦਾ ਜੀ ਤੁਸੀਂ ਮਾਈਨਿੰਗ ਵਿਭਾਗ ਨੂੰ ਪੁੱਛ ਲਓ ਜਾ ਕੇ ਜੀ, ਸਾਡੀ ਇਕੱਲੀ ਗੱਲ ਤੇ ਯਕੀਨ ਨਾ ਕਰੋ। ਜੇਕਰ ਅਸੀਂ ਸਹੀ ਆ, ਜ਼ਿਮੀਂਦਾਰ ਸਾਡੇ ਨਾਲ ਖਲੋਤੇ ਨੇ, ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ ਵਾ, ਜਿਨ੍ਹਾਂ ਨੇ ਐਗਰੀਮੈਂਟ ਕਰਕੇ ਦਿੱਤੇ ਆ, ਸਰਕਾਰ ਦੀ ਪਾਲਿਸੀ ਦੇ ਮੁਤਾਬਕ ਐਡਵਾਂਸ ਪੈਸੇ ਜਮ੍ਹਾਂ ਕਰਕੇ ਕਰ ਰਹੇ ਆ, ਪਰ ਇਹਨੂੰ ਪੋਲੀਟੀਕਲ ਮੁੱਦਾ ਬਣਾ ਕੇ ਪੋਲੀਟੀਕਲ ਵੈਂਡੇਟਾ ਇੱਕ ਕਰਵਾ ਕੇ ਤੇ ਇਹ ਕੰਮ ਨਹੀਂ ਕੀਤਾ ਜਾ ਰਿਹਾ।
ਸਰਕਾਰ ਦੀ ਪਾਲਿਸੀ ਨੂੰ ਤੁਸੀਂ ਕਰ ਰਹੇ ਹੋ।
ਵੇਖੋ, ਇਹ ਬਿਆਸ ਦਰਿਆ ਦਾ ਕੰਢਾ ਵਾ, ਭੈਣੀ ਪਸਵਾਲ ਪਿੰਡ ਆ ਜਿਹੜਾ ਆ ਸਾਹਮਣੇ, ਉਹਦੀ ਜ਼ਮੀਨ ਆ ਭੈਣੀ ਪਸਵਾਲ ਦੀ, ਰਾਜੂ ਵੇਲੇ ਦੀ। ਇਹ ਰਾਜੂ ਵੇਲੇ ਦੀ ਜ਼ਮੀਨ ਆ। ਭੈਣੀ ਪਸਵਾਲ ਤੋਂ ਲੈ ਕੇ ਤੇ ਆ ਸਾਰਾ ਹੀ ਮੇਰਾ ਖਿਆਲ ਸ਼ਾਲਿਆਂ ਤੋਂ ਲੈ ਕੇ ਜਿੰਨਾ ਦਰਿਆ ਵਾ ਸਾਰਾ ਹੀ ਢਾਹ ਲੱਗੀ ਆ ਚਾਰ ਚੁਫੇਰੇ। ਤੇ ਸਰਕਾਰ ਦੀ ਪਾਲਿਸੀ ਜਿਹੜੀ ਆ ਉਹਨੂੰ ਵੀ ਸਾਰਿਆਂ ਨੇ ਸ਼ਲਾਘਾ ਕੀਤੀ ਆ ਵੀ ਜਿਸਕਾ ਖੇਤ ਉਸਕੀ ਰੇਤ, ਵੀ ਕਿਉਂਕਿ ਖੇਤ ਵਾਲਾ, ਕਈ ਖੇਤ ਇਹੋ ਜਿਹੇ ਆ ਜਿੱਥੇ ਖੇਤ ਵਾਲਾ ਪੱਧਰਾ ਨਹੀਂ ਕਰ ਸਕਦਾ ਉਹਨੂੰ, ਉਹਨਾਂ ਨੇ ਉਹ ਆਪਣੇ ਕਿਸੇ ਕੋ ਪੱਧਰਾ ਕਰਾ ਲੈਣਾ, ਆਪਣੇ ਕ੍ਰੈਸ਼ਰ ਵਾਲਿਆਂ ਨੂੰ ਦੇ ਦੇਣਾ, ਕਿਉਂ ਉਹਨਾਂ ਨੇ ਜ਼ਮੀਨ ਆਪਣੀ ਪੱਧਰੀ ਕਰਾਉਣੀ ਹੈ। ਇਹਦੇ ਵਿੱਚ ਕੋਈ ਲੀਗਲ ਨਹੀਂਗਾ, ਇਹ ਅਨਲੀਗਲ ਕੋਈ ਨਹੀਂ ਆ, ਲੀਗਲ ਆ ਸਾਰਾ ਕੁਝ। ਆ ਦਰਿਆ ਜਿਹੜਾ ਤੁਹਾਨੂੰ ਤੁਹਾਡੇ ਸਾਹਮਣੇ ਦੇਖ ਲਓ ਕੀ ਬਣ ਰਿਹਾ ਇੱਥੇ। ਤੇ ਕੱਲ ਇਹਨਾਂ ਨੇ ਮੇਰਾ ਖਿਆਲ ਕਹਿੰਦਾ ਵੀ ਕੋਈ, ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਇਹ ਕੋਈ ਪੋਲੀਟੀਕਲ ਵੈਂਡੇਟਾ ਜਾਂ ਕੀ ਆ, ਵੀ ਇਹਨੂੰ ਇੱਥੋਂ ਡੱਕਣਾ ਕੋਈ ਬਣਦੀ ਨਹੀਂ, ਕਿਉਂਕਿ ਆਹ ਦਰਿਆ ਜਿੰਨਾ ਉੱਚਾ ਵਾ ਵਿੱਚੋਂ ਦੇਖੀ ਦੇਖੋ ਕਿੰਨਾ ਵਿੱਚ ਬਰੇਤੇ ਬਣੇ, ਇਹਦੇ ਮਾਲਕੀਆਂ ਦੇ ਵਿੱਚ ਬਰੇਤੇ ਬਣੇ ਆ। ਇਹ ਦਰਿਆ ਜਿਹੜਾ ਵਿੱਚੋਂ ਖਾ ਲਿਆ ਜਾਊਗਾ, ਕਿਉਂਕਿ ਦਰਿਆ ਨੀਵਾਂ ਹੋਊਗਾ ਤੇ ਦਰਿਆ ਆਪਣੇ ਟਿਕਾਣੇ ਜਾਊਗਾ, ਨਹੀਂ ਤੇ ਜ਼ਮੀਨਾਂ ਇਹ ਮੱਲ ਲੂਗਾ ਸਾਰਿਆਂ ਦੀਆਂ। ਇਹ ਕਿਸਾਨਾਂ ਵਾਸਤੇ ਵੀ ਜਿਹੜਾ ਵਾ, ਜਿਹੜਾ ਕਿਸੇ ਨੂੰ ਇਦਾਂ ਹਰਾਸਮੈਂਟ ਕਰਨਾ ਜਾਂ ਸੜਕਾਂ ਤੇ ਕਿਸੇ ਨੇ ਬਹਿਣਾ ਆਣ ਕੇ, ਮੈਂ ਤੇ ਆਪਣੇ ਜਿਹੜੇ ਕੋਈ ਜਥੇਬੰਦੀਆਂ ਦੇ ਵੀਰ ਆ ਜਾਂ ਸਾਡੇ ਕਿਸਾਨ ਵੀਰ ਵੀ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਐਦਾਂ ਨਹੀਂ ਕਰਨਾ ਚਾਹੀਦਾ। ਆਪਾਂ ਕਿਸੇ ਦੇ ਕਹੇ ਤੇ ਜਾਂ ਆਪਣੀ ਕੋਈ ਜਿੱਦਬਾਜ਼ੀ ਕਰਕੇ ਵੀ ਅਸੀਂ ਨਹੀਂ ਇੱਥੋਂ ਪੁੱਟਣ ਦੇਣਾ, ਇਹ ਨਹੀਂ ਸੋਚਣਾ ਚਾਹੀਦਾ ਵੀ ਸਾਡਾ ਇਹ 'ਚ ਨੁਕਸਾਨ ਕੀ ਆ। ਪਹਿਲਾਂ ਇਹ ਦੱਸੋ ਵੀ ਇਹ 'ਚ ਸਾਡਾ ਕੀ ਨੁਕਸਾਨ ਆ। ਜੇ ਇਹ ਜ਼ਮੀਨ ਕੱਲ ਪੱਧਰੀ ਹੁੰਦੀ ਆ ਜਿਹੜੀ, ਆਹ ਵਿੱਚੋਂ ਚੁੱਕਿਆ ਜਾਂਦਾ, ਇਹ ਜ਼ਮੀਨ ਆਪਣੀ ਵਾਹੀਯੋਗ ਬਣ ਜਾਂਦੀ, ਦਰਿਆ ਆਪਣੇ ਟਿਕਾਣੇ ਚੱਲ ਜਾਂਦਾ। ਆਹ ਦਰਿਆ ਜਿਹੜਾ ਹੁਣ ਇਹਨਾਂ ਜ਼ਮੀਨਾਂ ਮੱਲੀਆਂ, ਪਹਿਲਾਂ ਇਹਨਾਂ ਜ਼ਮੀ- ਇਹ ਇਹਦੇ ਵਿੱਚ ਫਸਲ ਹੀ ਪਹਿਲੋਂ ਪਹਿਲੋਂ ਸਾਡਾ ਇੱਥੇ ਗੰਨਾ ਲੱਗਾ ਸੀ, ਜਿਹੜਾ ਰੋੜ ਕੇ ਚੱਲ ਗਿਆ ਤੇ ਵੱਡੇ ਵੱਡੇ ਬਰੇਤੇ ਬਣ ਗਏ ਆ। ਇਹ ਕਰਕੇ ਮੈਂ ਕਹਿੰਦਾ ਵੀ ਇਹ ਬਿਲਕੁਲ ਜਿਹੜੇ ਵੀ ਵੀਰ ਕਿਸੇ ਨੇ ਵਿਰੋਧ ਕੀਤਾ ਇਹਦਾ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਕਿਸਾਨ ਵੀਰਾਂ ਨੂੰ, ਜੇ ਕੋਈ ਜਥੇਬੰਦੀ ਵਾਲਾ ਕੋਈ ਵੀਰ ਹੈ, ਉਹਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜਾ ਇਹ ਕੰਮ ਆ ਚੱਲਣ ਡਿਆ ਦਰਿਆ ਖਾਲਣ ਵਾਲਾ, ਦਰਿਆ ਨੂੰ ਖਾਲਣ ਦੇਣਾ ਚਾਹੀਦਾ, ਇਹਨੂੰ ਇੱਥੇ ਰੋਕ ਨਹੀਂ ਲਾਉਣੀ ਚਾਹੀਦੀ, ਕਿਉਂਕਿ ਫਿਰ ਆਪੋ ਚੋਂ ਜੀ ਸਾਡਾ ਡਿਸਪਿਊਟ ਬਣੂਗਾ ਕੋਈ।
ਜਥੇਬੰਦੀ ਆਮੋ ਸਾਹਮਣੇ ਹੋ ਗਈ ਇਸ ਚੀਜ਼ ਨੂੰ ਲੈ ਕੇ, ਉਹ ਕਹਿੰਦੇ ਇਲੀਗਲ ਮਾਈਨਿੰਗ ਹੋ ਰਹੀ ਆ।
ਮਤਲਬ ਇਹ ਚੀਜ਼ ਇਹ ਚੀਜ਼ ਨੂੰ ਲੈ ਕੇ ਆਪੋ ਚੋਂ ਦੀ ਡਿਸਪਿਊਟ ਬਣਦਾ। ਇਹ ਕਰਕੇ ਮੈਂ ਤੇ ਆਪਣੇ ਕਿਸਾਨ ਵੀਰਾਂ ਨੂੰ ਤੇ ਜਿਹੜਾ ਕੋਈ ਜਥੇਬੰਦੀ ਦਾ ਕੋਈ ਵੀਰ ਆਇਆ ਹੋਊਗਾ ਉਹਨਾਂ ਦਾ, ਉਹਨੂੰ ਵੀ ਬੇਨਤੀ ਕਰਦਾ ਵੀ ਬਿਲਕੁਲ ਇਹਨੂੰ ਰੋਕਿਆ ਨਹੀਂ ਜਾਣਾ ਚਾਹੀਦਾ। ਕਿਸਾਨਾਂ ਦੀ ਜੇ ਮਦਦ ਕਰਨੀ ਆ ਭਰਾਓ, ਤੇ ਫਿਰ ਆਹ ਜਿਹੜਾ ਦਰਿਆ ਇਹਨੂੰ ਸਾਫ਼ ਕਰਨ ਦਿਓ। ਦਰਿਆ ਸਾਫ਼ ਹੋ ਜਾਊਗਾ, ਪੈਲੀਆਂ ਜਿਹੜੀਆਂ ਉਹ ਦਿਖਣ ਲੱਗ ਪੈਣਗੀਆਂ ਕਿੱਥੇ ਮੇਰੀ ਪੈਲੀ ਆ, ਆਪਣੀ ਪੈਲੀ ਪੱਧਰ ਕਰਕੇ ਕੋਈ ਨਾ ਕੋਈ ਫਸਲ ਬੀਜ ਲਊਗਾ।
ਪਰ ਇਲੀਗਲ ਮਾਈਨਿੰਗ ਨਹੀਂ ਹੋਣੀ ਕਿਤੇ?
ਨਹੀਂ ਨਹੀਂ ਨਹੀਂ, ਇਹ ਬਿਲਕੁਲ ਲੀਗਲ ਆ।
ਪਰ ਉਹ ਕਹਿੰਦੇ ਆ ਜੀ ਦਰਿਆ ਤੇ ਨੀਵਾਂ ਹੋਇਆ ਨਾ, ਫਿਰ ਦਰਿਆ ਦਾ ਤੇ ਪਾੜ ਵਧਣਾ ਤੇ ਮਾਈਨਿੰਗ ਦੇ ਇਲੀਗਲ ਦੇ ਆ- ਉਸ ਆੜ 'ਚ ਇਲੀਗਲ ਮਾਈਨਿੰਗ ਹੋਣੀ।
ਵੇਖੋ, ਜੇ ਦਰਿਆ ਨੀਵਾਂ ਹੋ ਜੇ ਨਾ ਤੇ ਸਾਡੀਆਂ ਜ਼ਮੀਨਾਂ ਬਚ ਜਾਂਦੀਆਂ। ਬਿਮਾਰੀ ਕੀ ਆ ਵੱਡੀ ਸਾਡੇ, ਰੋਣ ਕੀ ਆ? ਰੋਣ ਇਹ ਆ ਵੀ ਮਾੜਾ ਜਿਹਾ ਮੀਂਹ ਪੈਂਦਾ ਤੇ ਦਰਿਆ ਤੇ ਜ਼ਮੀਨ ਦੇ ਬਰਾਬਰ ਹੋਇਆ, ਉਸ ਵੇਲੇ ਜ਼ਮੀਨਾਂ 'ਚ ਵੜ ਜਾਂਦਾ, ਸਾਡੀਆਂ ਫਸਲਾਂ ਮਾਰੀਆਂ ਜਾਂਦੀਆਂ। ਜੇ ਦਰਿਆ ਵਿੱਚੋਂ ਨੀਵਾਂ ਹੋਵੇ ਤੇ ਬਹੁਤ ਵੱਡਾ ਕੋਈ ਫਲੱਡ ਆ ਜੇ, ਫੇਰ ਤਾਂ ਚਲੋ ਦਰਿਆ ਪੈਲੀਆਂ 'ਚ ਚੜ ਜੇ, ਤੇ ਜੇ ਮਾੜੇ ਮੋਟੇ ਪਾਣੀ ਦੇ ਨਾਲ ਵੀ ਦਰਿਆ ਪੈਲੀਆਂ 'ਚ ਚੜ ਗਿਆ ਤੇ ਸਮਝ ਲਓ ਨੁਕਸਾਨ ਤੇ ਫਿਰ ਸਾਡੇ ਹੋਣ ਡਿਆ ਨਾ। ਇਹ ਕੋਈ ਅਹ ਜਿਹੜੇ ਕੋਈ ਅਹ ਵੀਰ ਇਹੋ ਜਿਹਾ ਵਿਰੋਧ ਕਰਦੇ, ਆਪਣੇ ਨੁਕਸਾਨ ਕਰਨ ਡੇ ਸੀ। ਇਹ ਕਿਹਦੇ ਵਾਸਤੇ ਸ- ਅਸੀਂ ਤੇ ਸਾਰੇ ਆਪਣੇ ਵੀਰਾਂ ਨੂੰ ਦੇ ਜਿਹੜੇ ਕੋਈ ਕਿਸਾਨ ਸਾਥੀ ਆ, ਜਿਨ੍ਹਾਂ ਨੇ ਕੋਈ ਡੱਕਿਆ ਵੀ ਆ ਕੱਲ੍ਹ ਆਣ ਕੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਬਿਲਕੁਲ ਇਹ ਲੀਗਲ ਹੋਣ ਡਿਆ, ਇਲੀਗਲ।
ਕਿਹੜੀ ਕਿਹੜੀ ਜਥੇਬੰਦੀ ਜਿਹੜੇ ਸਮਰਥਨ ਚਾਹੀਦਾ ਇਹਨਾਂ ਦੇ ਵਿੱਚ?
ਵੇਖੋ, ਅੱਜ ਆ ਉਗਰਾਹਾਂ ਜਥੇਬੰਦੀ ਵਾਲੇ ਆ, ਅਸੀਂ ਮਾਝਾ ਕਿਸਾਨ ਸੰਘਰਸ਼ ਕਮੇਟੀ ਵਾਲੇ ਆ, ਹੋਰ ਵੀ ਇੱਕ ਦੋ ਜਥੇਬੰਦੀਆਂ ਵਾਲੇ ਬੰਦੇ ਇੱਥੇ ਖੜੇ ਆ, ਜਿਹੜੇ ਇਹ ਚਾਹੁੰਦੇ ਆ ਵੀ ਜਿਸ ਕੀ ਜਿਸ ਕਾ ਖੇਤ ਆ ਉਸਕੀ ਰੇਤ ਨੂੰ ਦੇਣੀ ਚਾਹੀਦੀ ਆ, ਕਿਉਂਕਿ ਉਹ ਜੇ ਆਪ ਨਹੀਂ ਉਹਦੇ ਕੋਲ ਪੱਧਰੀ ਹੋ ਸਕਦੀ, ਆਪ ਨਹੀਂ ਚੁੱਕ ਸਕਦਾ, ਉਹ ਕਿਸੇ ਨੂੰ ਆਪਣੀ ਵੇਚ ਦੇ, ਕਿਸੇ ਕੋ ਜਿੱਦਾਂ ਮਰਜ਼ੀ ਪੈਸੇ ਲੈ ਕੇ ਪੱਧਰੀ ਕਰਾਵੇ, ਜੋ ਮਰਜ਼ੀ ਕਰੇ, ਉਹ ਉਹਨੂੰ ਕੰਮ ਕਰ ਲੈਣਾ ਚਾਹੀਦਾ। ਇਹ ਰੋਕਣਾ ਬਿਲਕੁਲ ਗਲਤ ਆ। ਅਸੀਂ ਦੁਬਾਰਾ ਫਿਰ ਅਪੀਲ ਕਰਦੇ ਤੁਹਾਡੇ ਰਾਹੀਂ।
ਹਾਂ ਜੀ, ਆਪਣੇ ਬਲਵਿੰਦਰ ਸਿੰਘ ਨੰਬਰਦਾਰ, ਪਿੰਡ ਭੈਣੀ ਸਾਹਿਬ। ਇਹ ਮੇਰੀ ਜ਼ਮੀਨ ਦੇ ਵਿੱਚ ਤੁਸੀਂ ਵੇਖਿਆ ਅੱਠ ਅੱਠ ਫੁੱਟ ਪੈ ਗਿਆ ਰੇਤਾ ਬੱਜਰ ਜੋ ਵੀ ਹੈ। ਤੇ ਮੈਂ ਇਹਨਾਂ ਨਾਲ ਇਹਨਾਂ ਨਾਲ ਗੱਲ ਕੀਤੀ ਵੀ ਮੇਰਾ ਚੁੱਕ ਲਓ। ਅਸੀਂ ਤੇ ਚੁੱਕ ਨਹੀਂ ਸਕਦੇ ਜੀ, ਇੰਨੇ ਵੱਡੇ ਸਾਡੇ ਕੋਲ ਸੰਦ ਨਹੀਂ, ਨਾ ਮਸ਼ੀਨਾਂ, ਨਾ ਏਡੇ ਏਡੇ ਵੱਡੇ ਟਰੱਕ ਨੇ ਸਾਡੇ ਕੋਲ। ਇਹਨਾਂ ਨਾਲ ਗੱਲ ਕੀਤੀ, ਇਹ ਚੁੱਕ ਕੇ ਸਾਡੀ ਪੈਲੀ ਵਿਹਲੀ ਕਰਨ ਡਏ ਆ। ਸਰਕਾਰ ਨੇ ਹਦਾਇਤ ਦਿੱਤੀ, ਉਹਦੇ ਮੁਤਾਬਕ ਹੀ ਚੁੱਕਣ ਡਏ, ਚੁ- ਚੁਕਾਉਣ ਡਏ ਆ ਜੀ। ਆਹ ਗੱਲ ਹੈ। ਤੇ ਆਪਾਂ ਰੋਕਦੇ ਪਏ ਆਪਣੇ ਪਿੰਡੋਂ ਕੱਲ੍ਹ ਆਏ ਆਏ ਹਨ ਜਥੇਬੰਦੀ ਵਾਲੇ ਬੰਦੇ ਜੀ, ਉਹਨਾਂ ਰੋਕਿਆ।
ਰੋਕਦਾ ਕੌਣ ਪਿਆ? ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤੇ ਇਹ ਚਾਹੁੰਦੇ ਹਾਂ ਜੀ ਇਹ ਚੁੱਕਿਆ ਜਾਏ।
ਜਥੇਬੰਦੀ ਦੇ ਬਾਜਵਾ ਸਿੱਧਾ ਕਹੋ ਨਾ ਕਿ
ਤੇ ਪੈਸੇ ਪੈਸੇ
ਹਾਂਜੀ,
ਬਾਜਵਾ ਦੇ ਕਰਨ ਦੇ ਜਿਹੜਾ।
ਤਾਰੇ ਇਹਦੇ ਤੇ ਸਰਕਾਰ ਨੂੰ।
ਆਹ ਸਰਕਾਰ ਨੇ ਇਹਦੇ ਉਹਨਾਂ ਪੈਸੇ ਜਮ੍ਹਾਂ ਕਰਾਏ, ਅਹ ਤੁਹਾਨੂੰ ਵੀ ਦੱਸਿਆ ਤੇ ਸਾਡੇ ਨਾਲ ਵੀ ਗੱਲ ਹੋਈ ਹੈ ਜੀ। ਹਾਂਜੀ, ਇਹ ਜਿਹੜਾ ਪੋਲੀਟੀਕਲ ਇਹਨਾਂ ਦੇ ਕੋਈ ਮਸਲੇ ਆ, ਉਹਦੇ ਕਰਕੇ ਸਾਨੂੰ ਵੀ ਨਾਲ ਜ਼ਿਮੀਂਦਾਰਾਂ ਨੂੰ ਮਾਰਨ ਡਏ ਆ ਜੀ।
ਏਰੀਆ ਜੀ ਇਹ ਕਿਸ਼ਨਪੁਰ ਏਰੀਆ ਦਾ ਪਿੰਡ ਦਾ ਪੈਂਦਾ ਵਾ। ਮੈਂ ਥਾਣੇ ਪਤਾ ਲੱਗਾ ਸੀ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ ਦਰਿਆ ਦੇ ਕੰਢੇ ਤੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਮੈਂ ਇੱਥੇ ਆਇਆ ਵਾਂ। ਬਾਕੀ ਇਹਨਾਂ ਨਾਲ ਗੱਲਬਾਤ ਪੁੱਛ ਕੇ ਕਰਦੇ ਕੀ ਗੱਲਬਾਤ।
ਕੀ ਇਨਫੋਰਮੇਸ਼ਨ ਮਿਲੀ ਸੀ ਵੀ ਕਿਉਂ ਇਕੱਠੇ ਹੋਏ ਨੇ, ਪਤਾ ਲੱਗਾ ਕੁਛ?
ਪਤਾ ਲੱਗਿਆ ਜੀ ਇੱਥੇ ਕੋਈ ਅਹ, ਗੱਡੀਆਂ ਤੇ ਮਿੱਟੀ ਮਾਈਨਿੰਗ ਦਾ ਕੰਮ ਚੱਲਦਾ ਪਿਆ ਵਾ।
ਮੈਨਿੰਗ ਦਾ ਮੁੱਦਾ।
ਕੰਮ ਤੇ ਵੈਸੇ ਫਿਲਹਾਲ ਬੰਦ ਹੈ, ਕੋਈ ਕੰਮ ਨਹੀਂ ਚੱਲਦਾ ਪਿਆ, ਪਰ ਫਿਰ ਵੀ ਇਹਨਾਂ ਨਾਲ ਗੱਲਬਾਤ ਕਰਕੇ ਪੁੱਛ ਕੇ ਫਿਰ ਦੱਸ।